ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਹਾਂਜੀ, ਅੱਜ ਆਪਾਂ ਆਏ ਹੋਏ ਹਾਂ ਅਵੀ ਦੀ ਭੂਆ ਜੀ ਦੇ ਘਰ। ਅੱਜ ਉਹਨਾਂ ਦੇ ਘਰ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਪਾਠ ਪ੍ਰਕਾਸ਼ ਹੋਣੇ ਆ ਤੇ ਬਾਬਾ ਜੀ ਦੇ ਪ੍ਰਕਾਸ਼ ਦੀਆਂ ਤਿਆਰੀਆਂ ਚੱਲ ਰਹੀਆਂ ਤੇ ਆਪਾਂ ਬਾਬਾ ਜੀ ਦੇ welcome ਲਈ ਜੋ ਸਾਰੀਆਂ ਤਿਆਰੀਆਂ ਕਰ ਰਹੇ ਹਾਂ, ਤੁਸੀਂ ਦੇਖ ਸਕਦੇ ਹੋ। ਹਾਂਜੀ, ਆਪਾਂ ਗੇਂਦੇ ਦੇ ਫੁੱਲ ਲਏ ਹੋਏ ਆ, ਉਹ ਆਪਾਂ ਬਾਬਾ ਜੀ ਦਾ welcome ਕਰਾਂਗੇ। ਬਸ ਥੋੜ੍ਹੇ ਟਾਈਮ ਦੇ ਵਿੱਚ ਬਾਬਾ ਜੀ ਆਪਣੇ ਘਰ ਪਹੁੰਚਦੇ ਹੀ ਆ।
ਬਾਬਾ ਜੀ ਦੇ ਆਉਣ ਦੀਆਂ ਤਿਆਰੀਆਂ ਚੱਲ ਰਹੀਆਂ। ਅਖੰਡ ਪਾਠ ਦੀਆਂ ਤਿਆਰੀਆਂ ਚੱਲ ਰਹੀਆਂ। ਲਓ ਜੀ, ਬਾਬਾ ਜੀ ਦਾ ਪ੍ਰਕਾਸ਼ ਹੋਣ ਵਾਲਾ। ਬਾਬਾ ਜੀ ਦਾ ਸਰੂਪ ਲੈਣ ਲਈ ਗੁਰਦੁਆਰਾ ਸਾਹਿਬ ਗਏ ਹੋਏ ਆ ਤੇ ਬਾਕੀ ਸਾਰੀ ਤਿਆਰੀ ਹੋ ਚੁੱਕੀ ਆ। ਆਹ ਮੁੰਡੇ ਵੀ ਰੱਖ ਲਓ। ਹਾਂ।
ਚਲੋ, ਚਲੋ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਬਸ ਆਕੀ।
ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਤੂੰ ਮਨ ਮੇਰੇ ਦੁਖ ਸਭ ਵਿਸਾਰਨਾ, ਅੰਗੀਕਾਰੋ ਕਰੇ ਤੇਰਾ ਕਾਜ ਸਭ ਸਵਾਰਨਾ। ਸਭਨਾ ਗੱਲਾਂ ਤੂੰ ਰਾਖ ਸੁਆਮੀ, ਸੋ ਕਉ ਮਨੁ ਵਿਸਾਰੇ, ਕਹੈ ਨਾਨਕ ਮਨ।
ਦਰਸ਼ਨ ਸਿੰਘ, ਇਹਨਾਂ ਦੇ ਸਮੂਹ ਹੀ ਪਰਿਵਾਰ ਵੱਲੋਂ ਇਹਨਾਂ ਦਾ ਪੋਤਰਾ ਕਾਕਾ ਆਗਮਨਦੀਪ ਸਿੰਘ ਸੋ ਉਹਨਾਂ ਦੇ ਜਨਮ ਦੀ ਖੁਸ਼ੀ ਨੂੰ ਮੁੱਖ ਰੱਖਦਿਆਂ ਹੋਇਆਂ ਪਰਿਵਾਰ ਵੱਲੋਂ ਆਪ ਜੀ ਦਾ ਸ਼ੁਕਰਾਨਾ ਕਰਦਿਆਂ ਹੋਇਆਂ ਆਪਣੇ ਗ੍ਰਹਿ ਵਿਖੇ ਧੁਰ ਕੀ ਬਾਣੀ ਆਈ ਤੈਨ ਸਗਲੀ ਚਿੰਤ ਮਿਟਾਈ ਜੀ ਦੇ ਸ੍ਰੀ ਅਖੰਡ ਪਾਠ ਨਾਲ ਸ੍ਰੀ ਜਪਜੀ ਸਾਹਿਬ ਸਮੇਤ ਪ੍ਰਾਰੰਭ ਕਰਾਉਣ ਲੱਗੇ ਨੇ ਮਹਾਰਾਜ ਜੀ ਪਾਠੀ। ਦੇਹੋ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ ਕੋਈ ਨਾਉ ਨ ਜਾਣੇ। ਵਾਹਿਗੁਰੂ।
ਸੈਕਿੰਡ ਡੇ, ਕੱਲ੍ਹ ਆਪਾਂ ਸੁਬਾਹ ਪ੍ਰਕਾਸ਼ ਕਰਾ ਕੇ ਉਸ ਤੋਂ ਬਾਅਦ ਨਹੀਂ ਗਏ ਸੀ, ਮੰਮੀ ਹੁਣੇ ਗਏ ਸੀ ਤੇ ਅੱਜ ਹੈਗਾ ਸੈਕਿੰਡ ਡੇ ਤੇ ਹੋ ਚੁੱਕੀ ਹੈ ਸ਼ਾਮ ਤੇ ਆਪਾਂ ਚੱਲੇ ਸੀ ਤੇ ਆਪਣੇ ਰਿਸ਼ਤੇਦਾਰ ਵੀ ਆਏ ਹੋਏ ਸੀ ਤੇ ਉਹ ਵੀ ਆਪਣੇ ਨਾਲ ਚੱਲੇ ਆ। ਚਲੋ ਪਹੁੰਚਦੇ ਆ ਤੇ ਬਾਬਾ ਜੀ ਦੇ ਦਰਸ਼ਨ ਕਰਾਉਂਦੇ ਆ, ਦਿਖਾਉਂਦੇ ਆ ਤੁਹਾਨੂੰ ਕੌਣ ਕੌਣ ਜਾ ਰਹੇ ਆ। ਲਓ ਜੀ ਦੇਖੋ, ਰਿਸ਼ਤੇਦਾਰ ਚੱਲੇ ਆ, ਭਾਬੀ, ਅਮਨ। ਪਹੁੰਚਦੇ ਆ ਘਰੇ। ਆਪਾਂ ਪਹੁੰਚ ਚੁੱਕੇ ਆ ਅਖੰਡ ਪਾਠ ਵਾਲੇ ਘਰ। ਬੱਚਾ ਪਾਰਟੀ ਆਪਣੇ ਸਾਥ
ਅੱਜ ਬਾਲ ਦੀ ਲੋਕੇਸ਼ਨ ਦੁਬਾਰਾ ਲੈਣੀ ਆ।
ਘਰ ਅੱਗੇ ਬਾਬਾ ਜੀ ਵੀ ਪੜ੍ਹ ਰਹੇ ਆ।
ਆਪੇ ਬਖਸ਼ ਮਿਲਾਏਗਾ। ਆਪੇ ਸਤਿਗੁਰ ਮੇਲੇ ਪੂਰਾ, ਸੱਚੈ ਸ਼ਬਦ ਮਹਾਬਲ ਸੂਰਾ। ਆਪੇ ਮੇਲੇ ਦੇ ਵਡਿਆਈ, ਸੱਚੇ ਸਿਉ ਚਿਤ ਲਾਈ। ਨਾਮ ਨਿਧਾਨ ਅੰਤਰ ਮਈ ਭਰੇ, ਮਾਇਆ ਮੋਹਿ ਬੜਾ ਜਗ ਤਾਰੇ। ਜਗ ਕੀ ਬਾਤੀ ਸਤਿਗੁਰ ਸੇਵੇ ਤਿਸ ਮਿਲੈ ਵਡਿਆਈ, ਜਗ ਕਰਤਾ ਸ਼ੋਭਾ ਪਾਏਗਾ।
ਮਾਰੂ ਪੂਰਬ ਮਹਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਕਰੋ ਆਨੰਦ ਆਨੰਦ ਮੇਰਾ, ਘਟ ਘਟ ਪੂਰਨ ਸੁਰ ਸੁਰ ਬ੍ਰਹਮ ਦੀਨਾ। ਪੁਰਸਾਂ ਸਾਚਾ ਸਾਹਿਬ।
ਅਵਰ ਨਾਹੀ ਕੋ ਦੂਜਾ। ਹਰਿ ਅਨੰਤ ਦਇਆਲਾ, ਪ੍ਰਗਟ ਰਹਿਆ ਬਿਨ ਸ਼ਬਦ ਉਜਾਲਾ। ਤੂੰ ਅੰਮ੍ਰਿਤ ਤੂੰ ਆਦਿ ਭੋਗ, ਤੂੰ ਨਿਰਬਾਣ ਤੂੰ ਹੈ ਸਰਬ ਸੋਭ ਕਰ ਤੇਰਾ, ਅਨਿਆ ਤੇਰੀ ਦ੍ਰਿਸ਼ਟੀ ਜਾਵੇ।
ਪੱਤਾ ਕੱਤਾ ਪੱਤਾ ਪੱਤਾ ਕੱਤਾ ਪੱਤਾ।
ਸਰਬ ਮਰਨ ਪ੍ਰਭੂ ਪ੍ਰਭੂ ਦਾਤਾ, ਬੁਗਲ ਨ ਬੋਲੀ ਭਰਮ ਰਮਾ। ਗੁਰ ਕਾ ਸ਼ਬਦ ਵਸੈ ਮਨ ਜਾ ਕਾ, ਦੁਖ ਦਰਦ ਭ੍ਰਮ ਤਾ ਕਾ ਭਾਗੈ। ਸੁਖ ਸ਼ਬਦ ਆਨੰਦ ਰੇ, ਸਿਮਰ ਸਿਮਰ ਸੁਆਮੀ ਮਨ ਜੀਵੈ, ਪੰਜ ਦੂਤ ਤਾਜ ਤੰਗਨਾ। ਚਰਨ ਕਮਲ ਜਨਾ। ਗੁਰ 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 ਗੋਬਿੰਦ, ਗੁਰ ਕਰਤਾ ਗੁਰ ਸਭ ਦੁਖ ਸੰਗ, ਗੁਰ ਜਪ ਜਾਪ ਜਪਤ ਕਰਤਾ ਗਿਆਨ ਦੀਪ ਲਗੀ ਲਾਗ ਸੰਤ ਰੰਗਾਰਾ। ਨਿਰਮਲ ਸੋਈ ਬਣੀ ਹੈ ਬਾਣੀ, ਨਾਮ ਵਿਭੂਤੈ ਰੰਗਨਾ। ਸੋ ਕਲਾ ਸੰਪੂਰਨ ਫਲਿਆ। ਕੋਤਕ ਕਾਲ ਹੁਕਮ ਪਠਾਇਆ, ਪਾਈ ਸਮਾਇਆ।
ਚਮਚੇ ਦੇ ਬਾਹਰ ਚਮਚੇ।
ਰੰਗ ਮਾਰ।
ਚੁੱਕਿਆ 10:30 ਦਾ ਤੇ ਹੁਣ ਆਪਾਂ ਜਾ ਰਹੇ ਹਾਂ ਘਰ ਵਾਪਸ ਤੇ ਹੁਣ ਆਪਾਂ ਮਿਲਦੇ ਹਾਂ ਸੁਬਾਹ। ਮਾਰਨਿੰਗ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਹਾਂਜੀ, ਜਿਵੇਂ ਕਿ ਦੇਖ ਚੁੱਕੇ ਹੋ, ਅੱਜ ਹੈਗਾ shriakhadpathsahib ਜੀ ਦਾ ਭੋਗ ਤੇ ਆਪਾਂ ਰੈਡੀ ਹੋ ਚੁੱਕੇ ਹਾਂ। ਥੋੜ੍ਹੇ ਜਿਹੇ ਮੈਂਬਰ ਘਰ ਤੇ ਪਹਿਲਾਂ ਜਾ ਚੁੱਕੇ ਆ ਤੇ ਆਪਾਂ ਰੈਡੀ ਹੋ ਚੁੱਕੇ ਹਾਂ ਤੇ ਹੁਣ ਆਪਾਂ ਲੱਗੇ ਸੀਗੇ ਜਾਣ ਤੇ ਉੱਥੇ ਪਹੁੰਚਦੇ ਹਾਂ। ਭਾਬੀ ਹੁਣੇ ਹਜੇ ਰੈਡੀ ਹੋ ਰਹੇ ਆ, ਦੇਖ ਸਕਦੇ ਹੋ ਤੁਸੀਂ। ਤੇ ਆਪਾਂ ਲੱਗੇ ਸੀਗੇ ਜਾਣ ਤੇ ਆਪਾਂ ਪਹੁੰਚਦੇ ਹਾਂ ਤੇ ਤੁਹਾਨੂੰ ਦਿਖਾਉਂਦੇ ਹਾਂ ਉੱਥੇ ਕਿ ਕਿੱਦਾਂ ਦਾ ਪ੍ਰੋਗਰਾਮ ਆ ਤੇ ਬਾਬਾ ਜੀ ਦੇ ਤੁਹਾਨੂੰ ਦਰਸ਼ਨ ਕਰਾਉਂਦੇ ਆ। ਹਾਂਜੀ, ਆਪਾਂ ਪਹੁੰਚ ਗਏ ਹਾਂ ਤੇ ਗੱਡੀ ਆਪਾਂ ਇੱਥੇ ਪਾਰਕ ਕਰਤੀ ਆ ਤੇ ਹੁਣ ਆਪਾਂ ਪਹੁੰਚਦੇ ਹਾਂ ਗੁਰਦੁਆਰਾ ਸਾਹਿਬ।
ਆ ਬੜੇ ਪਿਆਰ ਦੇ ਨਾਲ ਬੈਠ।
ਆਈ ਤਨ ਸਗਲੀ ਚਿੰਤ ਮਿਟਾਈ ਜੀ ਦੇ ਸ੍ਰੀ ਅਖੰਡ ਪਾਠ ਪ੍ਰਾਰੰਭ ਕੀਤੇ ਗਏ ਸਨ।
ਕੁੱਤਾ ਵੀ ਵਾਹਿਗੁਰੂ ਦਾ ਹੁੰਦਾ।
ਸੋ ਆਪ ਜੀ ਨੇ ਮਹਾਨ ਕਿਰਪਾ ਕੀਤੀ ਮਹਾਰਾਜ ਜੀ, ਆਪ ਦੇ ਸੰਗਤ ਪ੍ਰਕਾਸ਼ ਕਰਨ ਆਏ ਨੇ ਮਹਾਰਾਜ ਜੀ।
ਮੰਮਾ, ਮੰਮਾ, ਪਹਿਲਾਂ ਤਾਂ ਮੇਰੀ ਬਾਤ ਨਾ ਸੁਣ ਲਓ।
ਆਪ ਦੀ ਕਰ ਕਰਦੇ ਰੋਜ਼ ਲੋਕ ਦੇ ਵਿੱਚ ਗੁਰਮੁਖ ਪਰਿਵਾਰ ਦੇ ਪਰਦੇ ਬਦਲੇ ਸਰਬੱਤ ਸੰਗਤਾਂ ਦੀਆਂ ਹਾਜ਼ਰੀਆਂ ਦਰ ਤੇ ਪ੍ਰਵਾਨ ਕਰਨੀਆਂ, ਟੈਲੀਫੋਨ ਭੇਟਾ ਕੀਤਾ ਗਿਆ ਦਰ ਪ੍ਰਵਾਨ ਕਰਨਾ, ਕਦਮ ਕਦਮ ਲੇਖੇ ਦੇ ਵਿੱਚ ਆਉਣਾ, ਭਾਵਨਾਵਾਂ ਗੁਰਮੁਖ ਸਾਰ ਪੂਰੀਆਂ ਕਰਨੀਆਂ। ਮਹਾਰਾਜ ਜੀ ਸਮੂਹੀ ਪਰਿਵਾਰ ਵੱਲੋਂ ਆਪ ਦੀ ਪਾਵਨ ਹਜ਼ੂਰੀ ਵਿੱਚ ਕੜਾਹ ਪ੍ਰਸ਼ਾਦੀ ਬਣ ਕੇ ਹਾਜ਼ਰ ਹੈ ਜੀ। ਕਰੀ ਪਾਕ ਸਭ ਸੋਚ ਪਵਿੱਤਰਾ, ਹੁਣ ਲਾਵੋ ਭੋਗ ਹਰ ਰਾਏ। ਆਪ ਜੀ ਨੂੰ ਭੋਗ ਲੱਗਾ ਹੋਇਆ। ਰਾਜ ਕਰੇਗਾ ਖਾਲਸਾ ਅੰਕੀ ਰਹੇ ਨਾ ਖੁਆਰ ਹੋਏ ਸਾਹ ਮਿਲੇਗੇ ਬਚੇ ਸਰਣ ਜੋ। ਵਾਹਿਗੁਰੂ ਨਾਮ ਜਹਾਜ ਹੈ ਚੜੇ ਸੁ ਜੋ ਸ਼ਰਧਾ ਕਰ ਸੇਵੰਦੇ। ਨੈਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸੀਤਲ ਹੋਏ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਸੁਤ ਬੰਧਪ ਭਾਈ, ਨਾਨਕ ਹੋਆ ਪਾਰ ਬ੍ਰਹਮ ਸਹਾਈ। ਸੁਖ ਸਹਿਜ ਆਨੰਦ ਘਣੇ, ਸਾਧ ਸੰਗ ਨਾਨਕ ਰੰਗ ਮਾਣਿਆ, ਘਰ ਆਇਆ ਪੂਰੈ ਗੁਰ ਆਣਿਆ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।